ਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾਂ ਨੰਬਰ ਪਲੇਟ ਵਾਲੀ ਫੋਰਚ ਹਨੇਰੀ ਵਾਂਗ ਆਈ ਫੋਰਚਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਹੈ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਫੋਰਚਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰਖੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਖੁੱਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚੂਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾ ਨੰਬਰ ਪਲੇਟ ਵਾਲੀ ਫੋਰਚੂਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에ਅਰਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ট্রান্সਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਹੈ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਇਸ ਫੋਰਚੂਨਰ ਦੀ ਟੱਕਰ ਹੋਈ ਹੈ ਟਰਾਂਸਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ট্রান্সਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈ ਇਹ ট্রান্সਫਾਰਮਰ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에য়ারਪੋਰਟ ਤੋਂ ਵਾਪਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਟਰਾਂਸਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ਟਰਾਂਸਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에ਅਰਬੈਗ ਤੱਕ ਵੀ ਖੁਲ ਜਾਂਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ ਜ਼ਿਆਦਾ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਸੀ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਹਾਲਾਂਕਿ ਰਾਹਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੇਕਰ ਇਸ ਗੱਡੀ ਦੇ 에ਅਰ ਬੈਗ ਨਾ ਖੁੱਲਦੇ ਤਾਂ ਜਾਨੀ ਨੁਕਸਾਨ ਦਾ ਖਰਚਾ ਵੀ ਜਤਾਇਆ ਜਾ ਸਕਦਾ ਸੀ ਪਰ ਫਿਲਹਾਲ ਦੀ ਗੱਡੀ ਜਾਨੀ ਨੁਕਸਾਨ ਤੋਂ ਬਚਾਈ ਪਰ ਮਾਲੀ ਨੁਕਸਾਨ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੱਖਾਂ ਦੀ ਫੋਰਚੂਨਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਪਰ ਖੱਚੇ ਤੱਕ ਇਸ ਟਰਾਂਸਫਾਰਮਰ ਦੇ ਉੱਡ ਚੁੱਕੇ ਨੇ ਟਰਾਂਸਫਾਰਮਰ ਦਾ ਅੱਧਾ ਹਿੱਸਾ ਗੱਡੀ ਦੇ ਉੱਤੇ ਡਿੱਗਿਆ ਹੋਇਆ ਵਿਖਾਈ ਦੇ ਰਿਹਾ ਤਾਂ ਆਲੇ-ਦੋਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਹਾਜ਼ਰ ਤੋਂ ਬਾਅਦ ਇਸ ট্রান্সਫਾਰਮਰ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਪਹੁੰਚ ਰਹੀ ਹਨੇਰੀ ਵਾਂਗ ਆਈ ਫੋਰਚੂਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਹੈ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰ ਖੱੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਹੋਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾ ਨੰਬਰ ਪਲੇਟ ਵਾਲੀ ਫੋਰਚਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에ਅਰਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ਟਰਾਂਸਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਹੈ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਸਫੋਰਚਨਰ ਦੀ ਟੱਕਰ ਹੋਈ ਹੈ ਟਰਾਂਸਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ট্রান্সਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈ ਇਹ ট্রান্সਫਾਰਮਰ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에য়ারਪੋਰਟ ਤੋਂ ਵਾਪਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਟਰਾਂਸਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ਟਰਾਂਸਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에ਅਰਬੈਗ ਤੱਕ ਵੀ ਕੁੱਲ ਜਾਣਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ ਜ਼ਿਆਦਾ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਸੀ مالی ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਹਾਲਾਂਕਿ ਰਾਹਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੇਕਰ ਇਸ ਗੱਡੀ ਦੇ 에ਅਰ ਬੈਗ ਨਾ ਖੁੱਲਦੇ ਤਾਂ ਜਾਨੀ ਨੁਕਸਾਨ ਦਾ ਖਰਚਾ ਵੀ ਜਤਾਇਆ ਜਾ ਸਕਦਾ ਸੀ ਪਰ ਫਿਲਹਾਲ ਦੀ ਗੱਡੀ ਜਾਨੀ ਨੁਕਸਾਨ ਤੋਂ ਬਚਾਈ ਪਰ ਮਾਲੀ ਨੁਕਸਾਨ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੱਖਾਂ ਦੀ ਫੋਰਚੂਨਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾ ਚੂਰ ਹੋਇਆ ਪਿਆ ਪਰ ਖੱਜੇ ਤੱਕ ਇਸ ਟਰਾਂਸਫਾਰਮਰ ਦੇ ਉੱਡ ਚੁੱਕੇ ਨੇ ਟਰਾਂਸਫਾਰਮਰ ਦਾ ਅੱਧਾ ਹਿੱਸਾ ਗੱਡੀ ਦੇ ਉੱਤੇ ਡਿੱਗਿਆ ਹੋਇਆ ਵਿਖਾਈ ਦੇ ਰਿਹਾ ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਹਾਥ ਸੇ ਤੋਂ ਬਾਅਦ ਇਸ ট্রান্সਫਾਰਮਰ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਪਹੁੰਚ ਰਹੀ ਹਨੇਰੀ ਵਾਂਗ ਆਈ ਫੋਰਚੂਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਹੈ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫਤਾਰ ਫੋਰਚੂਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰ ਖੱੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਹੋਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾਂ ਨੰਬਰ ਪਲੇਟ ਵਾਲੀ ਫੋਰਚਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에ਅਰਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ਟਰਾਂਸਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਹੈ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਇਸ ਫੋਰਚਨਰ ਦੀ ਟੱਕਰ ਹੋਈ ਹੈ ট্রান্সਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਹੇਠਾਂ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ਟਰਾਂਸਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈ ਇਹ ਟਰਾਂਸਫਾਰਮਰ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇੱਕ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에য়ারਪੋਰਟ ਤੋਂ ਵਾਪਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਟਰਾਂਸਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ਟਰਾਂਸਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에ਅਰ ਬੈਗ ਤੱਕ ਵੀ ਖੁੱਲ ਜਾਂਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ ਜ਼ਿਆਦਾ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਸੀ مالی ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਹਾਲਾਂਕਿ ਰਾਹਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੇਕਰ ਇਸ ਗੱਡੀ ਦੇ 에ਅਰ ਬੈਗ ਨਾ ਖੁੱਲਦੇ ਤਾਂ ਜਾਨੀ ਨੁਕਸਾਨ ਦਾ ਖਰਚਾ ਵੀ ਜਤਾਇਆ ਜਾ ਸਕਦਾ ਸੀ ਪਰ ਫਿਲਹਾਲ ਦੀ ਗੱਡੀ ਜਾਨੀ ਨੁਕਸਾਨ ਤੋਂ ਬਚਾਈ ਪਰ ਮਾਲੀ ਨੁਕਸਾਨ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੱਖਾਂ ਦੀ ਫੋਰਚੂਨਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਪਰ ਖੱਜੇ ਤੱਕ ਇਸ ਟਰਾਂਸਫਾਰਮਰ ਦੇ ਉੱਡ ਚੁੱਕੇ ਨੇ ਟਰਾਂਸਫਾਰਮਰ ਦਾ ਅੱਧਾ ਹਿੱਸਾ ਗੱਡੀ ਦੇ ਉੱਤੇ ਡਿੱਗਿਆ ਹੋਇਆ ਵਿਖਾਈ ਦੇ ਰਿਹਾ ਤਾਂ ਆਲੇ-ਦੋਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਹਾਜ਼ ਸੇ ਤੋਂ ਬਾਅਦ ਇਸ ট্রান্সਫਾਰਮਰ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਪਹੁੰਚ ਰਹੀ ਹਨੇਰੀ ਵਾਂਗ ਆਈ ਫੋਰਚੂਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਹੈ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫ਼ਤਾਰ ਫੋਰਚੂਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰ ਖੱੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਖੁੱਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚੂਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾ ਨੰਬਰ ਪਲੇਟ ਵਾਲੀ ਫੋਰਚੂਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에ਅਰਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਇਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ਟਰਾਂਸਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾ ਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਹੈ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਇਸ ਫੋਰਚੂਨਰ ਦੀ ਟੱਕਰ ਹੋਈ ਹੈ ਟਰਾਂਸਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ਟਰਾਂਸਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਏ ਇਹ ট্রান্সਫਾਰਮਰ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에য়ারਪੋਰਟ ਤੋਂ ਵਾਪਿਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ট্রান্সਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ট্রান্সਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에ਅਰ ਬੈਗ ਤੱਕ ਵੀ ਖੁੱਲ ਜਾਂਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ ਜ਼ਿਆਦਾ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਸੀ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਹਾਲਾਂਕਿ ਰਾਹਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੇਕਰ ਇਸ ਗੱਡੀ ਦੇ 에ਅਰ ਬੈਗ ਨਾ ਖੁੱਲਦੇ ਤਾਂ ਜਾਨੀ ਨੁਕਸਾਨ ਦਾ ਖਰਚਾ ਵੀ ਜਤਾਇਆ ਜਾ ਸਕਦਾ ਸੀ ਪਰ ਫਿਲਹਾਲ ਦੀ ਗੱਡੀ ਜਾਨੀ ਨੁਕਸਾਨ ਤੋਂ ਬਚਾਈ ਪਰ ਮਾਲੀ ਨੁਕਸਾਨ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੱਖਾਂ ਦੀ ਫੋਰਚੂਨਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਪਰ ਖੱਜੇ ਤੱਕ ਇਸ ਟਰਾਂਸਫਾਰਮਰ ਦੇ ਉੱਡ ਚੁੱਕੇ ਨੇ ਟਰਾਂਸਫਾਰਮਰ ਦਾ ਅੱਧਾ ਹਿੱਸਾ ਗੱਡੀ ਦੇ ਉੱਤੇ ਡਿੱਗਿਆ ਹੋਇਆ ਵਿਖਾਈ ਦੇ ਰਿਹਾ ਤਾਂ ਆਲੇ-ਦੋਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਹਾਥ ਸੇ ਤੋਂ ਬਾਅਦ ਇਸ ট্রান্সਫਾਰਮਰ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਪਹੁੰਚ ਰਹੀ ਹਨੇਰੀ ਵਾਂਗ ਆਈ ਫੋਰਚੂਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫਤਾਰ ਫੋਰਚੂਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰ ਖੱੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਖੁੱਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚੂਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾ ਨੰਬਰ ਪਲੇਟ ਵਾਲੀ ਫੋਰਚੂਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에ਅਰਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ট্রান্সਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਹੈ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਇਸ ਫੋਰਚੂਨਰ ਦੀ ਟੱਕਰ ਹੋਈ ਹੈ ਟਰਾਂਸਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ট্রান্সਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈ ਇਹ ট্রান্সਫਾਰਮਰ ਹੈ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에য়ারਪੋਰਟ ਤੋਂ ਵਾਪਿਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਟਰਾਂਸਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ਟਰਾਂਸਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에어ਬੈਗ ਤੱਕ ਵੀ ਖੋਲ ਜਾਣਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ ਜ਼ਿਆਦਾ ਨਜ਼ਦੀਕ ਜਿਹੜੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਨੁਕਸਾਨ ਹੋਣਾ ਸੀ مالی ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਹਾਲਾਂਕਿ ਰਾਹਤ ਰਹੀ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਜੇਕਰ ਇਸ ਗੱਡੀ ਦੇ 에ਅਰ ਬੈਗ ਨਾ ਖੁੱਲਦੇ ਤਾਂ ਜਾਨੀ ਨੁਕਸਾਨ ਦਾ ਖਰਚਾ ਵੀ ਜਤਾਇਆ ਜਾ ਸਕਦਾ ਸੀ ਪਰ ਫਿਲਹਾਲ ਦੀ ਗੱਡੀ ਜਾਨੀ ਨੁਕਸਾਨ ਤੋਂ ਬਚਾਈ ਪਰ ਮਾਲੀ ਨੁਕਸਾਨ ਤੁਸੀਂ ਇਹ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੱਖਾਂ ਦੀ ਫੋਰਚੂਨਰ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਪਰ ਖੱਜੇ ਤੱਕ ਇਸ ਟਰਾਂਸਫਾਰਮਰ ਦੇ ਉੱਡ ਚੁੱਕੇ ਨੇ ਟਰਾਂਸਫਾਰਮਰ ਦਾ ਅੱਧਾ ਹਿੱਸਾ ਗੱਡੀ ਦੇ ਉੱਤੇ ਡਿੱਗਿਆ ਹੋਇਆ ਵਿਖਾਈ ਦੇ ਰਿਹਾ ਤਾਂ ਆਲੇ-ਦੋਲੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ ਹੈ ਕਿ ਹਾਥ ਸੇ ਤੋਂ ਬਾਅਦ ਇਸ ট্রান্সਫਾਰਮਰ ਨੂੰ ਠੀਕ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਪਹੁੰਚ ਰਹੀ ਹਨੇਰੀ ਵਾਂਗ ਆਈ ਫੋਰਚੂਨਰ ਗੱਡੀ ਦਾ ਕਹਿਰ ਵੇਖਣ ਨੂੰ ਮਿਲਿਆ ਹੈ ਜਲੰਧਰ ਦੇ ਵਿੱਚ ਰਾਣਾ ਹਸਪਤਾਲ ਦੇ ਨਜ਼ਦੀਕੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇੱਕ ਤੇਜ਼ ਰਫਤਾਰ ਫੋਰਚੂਨਰ ਗੱਡੀ ਸਿੱਧਾ ਟਰਾਂਸਫਾਰਮਰ ਨੂੰ ਟੱਕਰ ਮਾਰਦੀ ਹੈ ਜਿਸ ਤੋਂ ਬਾਅਦ ਟਰਾਂਸਫਾਰਮਰ ਦੇ ਪਰ ਖੱੱਚੇ ਉੱਡ ਜਾਂਦੇ ਨੇ ਇਲਾਕੇ ਦੀ ਬੱਤੀ ਬਿਲਕੁਲ ਗੁੱਲ ਹੋ ਚੁੱਕੀ ਹੈ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਫੋਰਚੂਨਰ ਗੱਡੀ ਦੇ 에ਅਰ ਬੈਗ ਤੱਕ ਖੁੱਲ ਜਾਂਦੇ ਨੇ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹਾਲਾਂਕਿ ਇਸ ਫੋਰਚਨਰ ਗੱਡੀ ਦੇ ਉੱਤੇ ਨੰਬਰ ਪਲੇਟ ਨਹੀਂ ਲੱਗੀ ਹੋਈ ਤਾਂ ਇਹ ਬਿਨਾਂ ਨੰਬਰ ਪਲੇਟ ਵਾਲੀ ਫੋਰਚਨਰ ਗੱਡੀ ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਖੜੇ ਹੋ ਰਹੇ ਨੇ ਪਰ ਮੁੰਡਲੀ ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ 에য়ারਪੋਰਟ ਤੋਂ ਵਾਪਸ ਆ ਰਿਹਾ ਸੀ ਐਸ ਵਿੱਚ ਬੈਠਾ ਵਿਅਕਤੀ ਇਕੱਲਾ ਗੱਡੀ ਦੇ ਵਿੱਚ ਜਾ ਰਿਹਾ ਸੀ ਕਿੱਥੇ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ ਪਰ ਇਸ ਫੋਰਚੂਨਰ ਗੱਡੀ ਨੇ ਟਰਾਂਸਫਾਰਮਰ ਦਾ ਕੀ ਹਾਲ ਕੀਤਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ ਕਿਉਂਕਿ ਇਸ ਹਾਦਸੇ ਦੇ ਕਰਕੇ ਇਲਾਕੇ ਦੀ ਬੱਤੀ ਬਿਲਕੁਲ ਗਲ ਹੋ ਚੁੱਕੀ ਹੈ ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਪਰਤੀਤ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਟਰਾਂਸਫਾਰਮਰ ਪੂਰੀ ਤਰ੍ਹਾਂ ਚੱਕਨਾਚੂਰ ਹੋਇਆ ਪਿਆ ਗੱਡੀ ਵੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ ਆਖਿਰਕਾਰ ਇਸ ਗੱਡੀ ਦੇ ਚਲਾ ਰੇ ਸ਼ਖਸ ਦੇ ਦਿਮਾਗ ਦੇ ਵਿੱਚ ਅਜੇਹਾ ਕੀ ਆਇਆ ਹੋਣਾ ਹੈ ਜਾਂ ਫਿਰ ਇਸ ਦੀ ਸਪੀਡ ਇੰਨੀ ਜ਼ਿਆਦਾ ਕਿਉਂ ਸੀ ਬਹੁਤ ਸਾਰੇ ਸਵਾਲ ਖੜੇ ਹੋ ਜਾਂਦੇ ਨੇ ਜਿਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਪਰ ਪੁਲਿਸ ਅਧਿਕਾਰੀ ਦੇ ਮੁਤਾਬਿਕ ਕਿ ਜਿਸ ਵੇਲੇ ਇਸ ਫੋਰਚੂਨਰ ਦੀ ਟੱਕਰ ਹੋਈ ਹੈ ਟਰਾਂਸਫਾਰਮਰ ਦੇ ਨਾਲ ਤਾਂ ਉਸ ਵੇਲੇ ਇਸ ਗੱਡੀ ਦੀਆਂ ਨੰਬਰ ਪਲੇਟਾਂ ਟੁੱਟ ਕੇ ਡਿੱਗ ਗਈਆਂ ਨੇ ਪਰ ਟਰਾਂਸਫਾਰਮਰ ਦਾ ਕੀ ਹਸ਼ਰ ਹੋਇਆ ਪਿਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ ਹੈ ট্রান্সਫਾਰਮਰ ਜਿਸ ਕਰਕੇ ਇਲਾਕੇ ਦੇ ਵਿੱਚ ਬਿਜਲੀ ਦੀ ਸਪਲਾਈ ਨਹੀਂ ਹੋ ਰਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਫੋਰਚੂਨਰ ਗੱਡੀ ਦੇ ਉੱਤੇ ਪੂਰੀ ਤਰ੍ਹਾਂ ਡਿੱਗ ਚੁੱਕਿਆ ਹੈ ਇਹ ট্রান্সਫਾਰਮਰ ਜਲੰਧਰ ਦੇ ਰਾਣਾ ਹਸਪਤਾਲ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਇਹ ਗੱਡੀ ਜਿਸ ਦੇ ਵਿੱਚ ਇੱਕ ਵਿਅਕਤੀ ਸਵਾਰ ਸੀ ਅੰਮ੍ਰਿਤਸਰ 에어ਪੋਰਟ ਤੋਂ ਵਾਪਿਸ ਆ ਰਿਹਾ ਸੀ ਕਿੱਧਰ ਜਾ ਰਿਹਾ ਸੀ ਇਸ ਬਾਰੇ ਕੋਈ ਜਾਣਕਾਰੀ ਹਾਸਲ ਨਹੀਂ ਹੋ ਸਕੀ ਇਸ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਜਿਸ ਕਰਕੇ ਇਹ ਫੋਰਚੂਨਰ ਗੱਡੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਟਰਾਂਸਫਾਰਮਰ ਦੇ ਨਾਲ ਸਿੱਧੀ ਟੱਕਰ ਹੁੰਦੀ ਹੈ ਤੇ ਇਸ ਦਰਮਿਆਨ ਇਹ ਟਰਾਂਸਫਾਰਮਰ ਸਿੱਧਾ ਗੱਡੀ ਦੇ ਉੱਤੇ ਆ ਕੇ ਡਿੱਗ ਜਾਂਦਾ ਹੈ ਹਾਦਸੇ ਦੇ ਦਰਮਿਆਨ ਗੱਡੀ ਦੇ 에ਅਰ ਬੈਗ ਤੱਕ ਵੀ ਖੁੱਲ ਜਾਣਦੇ ਨੇ ਗਨੀਮਤ ਇਹ ਰਹੀ ਹੈ ਕਿ ਟਰਾਂਸਫਾਰਮਰ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਅੱਗੇ ਨਹੀਂ ਵਧੀ ਉੱਥੇ ਹੀ ਰੁਕ ਗਈ ਜੇਕਰ ਇਹ ਗੱਡੀ ਅੱਗੇ ਵੱਜ ਜਾਂਦੀ ਤਾਂ ਕਾਫੀ